ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘਰਿਆਲਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਜਗਰਾਜ ਵੀਰ ਦੇ ਘਰੋਂ ਤੁਹਾਨੂੰ ਤਿੰਨ ਐਨੀਮਲ ਵਿਖਾਉਣੇ ਆ ਜਿਹੜੇ ਇਸ ਵੇਲੇ ਵਿਕਾਊ ਆ। ਸੂਈ ਸਵਾਈ ਝੋਟੀ, ਮੱਝ, ਕਿੰਨਾ ਦੁੱਧ ਵਾਦਾ ਸੱਜਣੋ, ਸਾਰੀ ਜਾਣਕਾਰੀ ਲਵਾਂਗੇ। ਮਗਰ ਕੱਟੀ ਤੇ ਇੱਕ ਆਹ ਗਊ ਵੱਡੇ ਢਾਂਚੇ ਦੀ ਤੇ ਵੱਡੇ ਲੇਵੇ ਦੀ। ਜੇ ਕੋਈ ਚੰਗੇ ਦੁੱਧ ਵਾਲੀ ਗਾਂ ਭਾਲਦੇ ਸੀ ਤਾਂ ਜਗਰਾਜ ਵੀਰ ਦਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਚੱਲੀ ਜਾਂਦਾ, ਤੇ ਕਰਿਓ ਸੰਪਰਕ, ਕਿਉਂਕਿ ਜੇ ਚੰਗੇ ਦੁੱਧ ਵਾਲੀ ਵੱਡੀ ਗਾਂ ਵੱਡੇ ਢਾਂਚੇ ਦੀ ਤੇ ਗਰਮੀ ਦਾ ਤੋਹਫਾ ਗਾਂ ਮੰਨ ਕੇ ਚੱਲੋ ਲਹਿਰਾਂ ਬਹਿਰਾਂ ਲਾਊਗੀ। ਵੇਖੋ, ਆ ਜਾਓ ਡਿਟੇਲ ਲੈਨੇ ਆਪਾਂ ਕਿੰਨੇ ਟਾਈਮ ਦੀ ਸੂਈ ਤੇ ਹੁਣ ਇਹਦੇ ਕੋਲੇ ਜਿਹੜਾ ਹਾਜ਼ਰ ਦੁੱਧ ਕਿੰਨਾ। ਜਗਰਾਜ ਤੋਂ ਇਹਦੇ ਤੋਂ ਹੀ ਆਪਾਂ ਸ਼ੁਰੂ ਕਰਾਂਗੇ। ਸੂਈ ਸਵਾਈ ਗਊ ਆ, ਕੋਈ ਗੱਭਣ ਨਹੀਂ ਗੀ। ਤੇ ਰਿਕੁਐਸਟ ਬੇਨਤੀ ਰਹੂਗੀ ਵੀ ਜਿਹੜਾ ਪਸ਼ੂ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ। ਤੇ ਇੱਕ ਸੱਜਣੋ ਇੱਧਰ ਹਜੇ ਨਿੱਕੀ ਉਮਰ ਦੀ ਵਹਿੜ ਸੂਈ ਸਵਾਈ, ਇਹਦੀ ਵੀ ਡਿਟੇਲ ਲੈਨੇ ਆਪਾਂ ਤੇ ਤੋਰ ਕੇ ਵੇਣੇ। ਜਗਰਾਜ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਮੇਰਾ ਤੁਸੀਂ ਸੁਣਾਓ ਵੀਰ, ਚੜ੍ਹਦੀਆਂ ਕਲਾ ਨਾ?
ਵਧੀਆ ਵਧੀਆ, ਠੀਕ ਠਾਕ, ਵਧੀਆ ਸਭ ਐ ਵਧੀਆ, ਆਨੰਦ ਵਧੀਆ ਕਰੇ।
ਆਪਣਾ ਐਡਰੈਸ,
ਆਪਣਾ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਨੰਬਰ ਮੇਰੇ ਵੀਰ ਦਾ,
ਪਚਾਨਵੇਂ ਨੌ ਉਨੱਤੀ ਪਚਾਨਵੇਂ ਤਿੰਨ ਬਾਨਵੇਂ।
ਵੈਸੇ ਤਾਂ ਚਲੋ ਆਪਾਂ ਸਕਰੀਨ ਤੇ ਵੀ ਚਲਾਵਾਂਗੇ ਨੰਬਰ।
ਹਾਂਜੀ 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 ਹਾਂ ਹਾਂਜੀ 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 ਹਾਂ, ਦੋ ਵੇਲੇ ਇੱਕ ਮੱਝ।
ਤੇ ਆਪਣਾ ਵਪਾਰ ਦਾ ਕੰਮ, ਤਿੰਨ ਜਾਨਵਰ ਵਿਖਾ ਦਈਏ ਅੱਜ ਹਨਾ, ਦੋ ਵਹਿੜਾਂ ਤੇ ਇੱਕ ਆ ਗਈ ਆਪਣੇ ਕੋਲੇ ਨੀਲੀ ਰਾਵੀ ਦਾ ਪੱਖ ਰੱਖਦੀ ਮੈਂ ਹਨਾ, ਚੰਗਾ ਦੁੱਧ ਇਹਦੇ ਕੋਲੇ ਵੀ।
ਹਾਂ ਮੱਝ, ਹਾਂਜੀ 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 ਹਾਂਜੀ।
ਇਹ ਗਊ ਤੋਂ ਸ਼ੁਰੂ ਕਰੀਏ ਤਾਂ ਸੂਆ ਕਿਹੜਾ ਸੂਈ ਆ?
ਇਹ ਸੂਆ ਮਾਲਕਾਂ ਦੇ ਮੁਤਾਬਕ ਤੀਜਾ ਸੂਈ ਆ, ਉਹਨਾਂ ਤੀਜਾ ਸੂਆ ਦੱਸਿਆ ਆਪਾਂ ਨੂੰ।
ਇਹ ਜਿਨ੍ਹਾਂ ਤੋਂ ਆਪਾਂ ਖਰੀਦੀ ਆ ਉਹ ਉਹਨਾਂ ਵੀਰ ਹਰਾਂ ਨੇ ਆਪਾਂ ਨੂੰ ਦੱਸਤਾ ਵੀ ਤੀਜਾ ਸੂਆ ਸੂਈ ਆ, ਤੇ ਇੰਨਾ ਕੀ ਸੂਈ ਹੋਊ ਹਨਾ।
ਹਾਂਜੀ ਹਾਂਜੀ, ਤੀਜਾ ਸੂਆ ਤੇ ਸੂਈ ਆ। ਹਾਂ, ਇਹ ਤੋਂ ਵੱਧ ਨਹੀਂ ਹੈਗੀ, ਤੀਜਾ ਸੂਆ ਰੀਜਨਲ ਹੋਊਗੀ।
ਤੇ ਦੂਜੇ ਸੂਏ ਦੁੱਧ ਦਾ ਕੀ ਰਿਕਾਰਡ ਰਿਹਾ?
ਉਹਦੇ ਸਤਾਈ ਅਠਾਈ ਕਿਲੋ ਇੰਚ ਹੋਇਆ।
ਸਤਾਈ ਤੋਂ ਅਠਾਈ ਕਿਲੋ ਚੋਇਆ।
ਹਾਂ ਹਾਂਜੀ।
ਤੇ ਹੁਣ ਇਹ ਵੀਰੇ ਕਿੱਦਣ ਸੂਈ ਤੇ ਕਿੰਨਾ ਦੁੱਧ ਇਹਦੇ ਕੋਲੇ?
ਇਹਨੂੰ ਇਹ ਅੱਠ ਕੁ ਦਿਨ, ਸੱਤ ਅੱਠ ਦਿਨ ਸੂਈ ਨੂੰ।
ਓਕੇ, ਸੱਤ ਅੱਠ ਦਿਨ ਦੀ ਸੂਈ ਆ, ਮਗਰ ਵੱਛਾ।
ਹਾਂਜੀ, ਮਗਰ ਬੱਚਾ ਆ ਗਿਆ।
ਤੇ ਹੁਣ ਕਿੰਨੇ ਦੁੱਧ ਤੇ ਆ?
ਦੁੱਧ ਹੋਊ ਇਸ ਚੌਵੀ ਕਿਲੋ।
ਹੁਣ ਇਹਦੇ ਕੋਲੇ ਚੌਵੀ ਕਿਲੋ ਦੁੱਧ, ਕੋਈ ਵੀ ਸੱਜਣ ਆ ਜੇ ਆਪ ਦਾ ਕੰਡਾ ਬਾਲਟੀ ਚੱਕੀ ਜਾਵੇ ਤੇ ਦੁੱਧ ਚੋ ਕੇ ਹਨਾ, ਤੇ ਆਪਦੀ ਤਸੱਲੀ ਕਰ ਲੇ ਵੀ ਮੂੰਹ ਵਾਲਾ ਨਹੀਂ ਭਾਂਡੇ ਵਾਲਾ ਦੁੱਧ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਆ ਕੇ ਚੋ ਕੇ ਚੱਕ। ਹਾਂ ਹਾਂਜੀ ਹਾਂਜੀ, ਚੋ ਕੇ ਤਸੱਲੀ ਕਰ। ਨਹੀਂ ਨਹੀਂ, ਚਵਾ ਕੇ ਕਿ ਇਹ ਤਾਂ ਸੂਈ ਸਵਾਈ ਆ,
ਹਾਂ, ਉਹ ਬੱਚਾ ਚੁੰਗ ਗਿਆ ਮੱਝ ਨੂੰ, ਕੋਈ ਗੱਲ ਨਹੀਂ।
ਕੋਈ ਨਹੀਂ।
ਤੇ ਚੌਵੀ ਕਿਲੋ ਦੁੱਧ, ਤੇ ਫਿਰ ਦੁੱਧ ਤਾਂ ਹਜੇ ਵਧਣਾ ਇਹਨੇ।
ਹਾਂਜੀ ਹਾਂਜੀ, ਦੁੱਧ ਵ- ਵਧੂਗੇ।
ਫੈਂਟ ਵੀ ਇਹਦੀ ਪੰਜ ਆਊਗੀ।
ਅੱਛਾ, ਇਹ ਗੱਲ ਦੀ ਗਾਰੰਟੀ ਵੀ ਵੀ ਫੈਂਟ ਵੀ ਪੰਜ ਤੇ ਦੁੱਧ ਵੀ ਚੌਵੀ ਕਿਲੋ।
ਹਾਂਜੀ, ਗਰੰਟੀ। ਹਾਂ ਹਾਂ
ਤੇ ਜੇ ਵੱਡੀ ਮੈਂਹ ਤੇ ਕਿਸੇ ਨੇ ਪੈਸੇ ਲਾਉਣੇ ਸੀ ਤਾਂ ਗਾਂ ਲੈ ਲੇ।
ਹਾਂ, ਚੋਣ ਨੂੰ ਸੀਲ ਦੋਵੇਂ ਬੰਨੇ ਬਹਿ ਕੇ ਚੋ, ਮਸ਼ੀਨ ਤੇ ਵੀ ਲੱਗੀ ਲੱਗੀ ਏ, ਪਰ ਮਸ਼ੀਨ ਤੇ ਮੈਂ ਚੋਂਦਾ ਨਹੀਂ ਆ, ਮੁੜ ਕੇ ਕਿਸੇ ਨੂੰ ਚਵਾਉਣੀ ਮੁੜ ਕੇ ਫਿਰ ਔਖਾ ਜਾਂਦਾ।
ਸੀਲ ਆ ਨਾ ਚੋਣ ਨੂੰ ਦੋ। ਅੱਛਾ, ਹਾਂ, ਓਕੇ।
ਹਾਂਜੀ,
ਮਸ਼ੀਨ ਤੇ ਵੀ ਲੱਗੀ ਤੇ ਹੱਥਾਂ ਨਾਲ ਵੀ ਚੋਵੋ, ਦੋਨੇ ਪਾਸੇ ਬਹਿ ਕੇ।
ਦੋਵੇਂ ਪਾਸੇ ਬਹਿ ਕੇ ਚੋਈ ਦੀ, ਬਹੁਤ ਜ਼ਿਆਦਾ ਚੰਗੀ ਚੋਈ, ਬੜਾ ਬੜਾ ਹੀ ਚੰਗਾ ਥਾਂ ਲੱਗਾ।
ਚੋਈ ਤਾਂ ਮੋਟੀ ਚਵਾਈ, ਥਣ ਬੜਾ ਪਾਵਰ ਵਾਲਾ ਹਨਾ।
ਗਰਮੀ ਗੁਰਮੀ ਦਾ ਤੋਹਫਾ ਹੀ ਆ ਕੇ ਗਾਂ।
ਤੋਹਫਾ ਕੱਢੀ ਬਾਹਰ ਕਰਾਂ ਇਹਨੂੰ, ਤੋਰ ਕਰਾ ਇਹਨੂੰ ਚੈੱਕ ਮੇਰਾ ਵੀਰ। ਲਓ ਵੀ ਸੱਜਣੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਗਾਂ ਕਾਹਦੀ ਆ ਤੇ ਕਰਮਾਂ ਵਾਲੀ ਜਿਉਂਦੀ ਰਵੇ ਤੇ ਹਾਥੀ 'ਚ ਵੀ ਕੱਲੀ ਜਾਊਗੀ, ਇਹ ਵੀ ਨੋਟ ਕਰ ਲਿਓ। ਵੱਡੇ ਢਾਂਚੇ ਦੀ ਵੱਡੀ ਵੈੜ ਇਸ ਵੇਲੇ ਚੌਵੀ ਦੁੱਧ ਤਿਆਰ ਜਿਹੜਾ ਇਹਦੇ ਕੋਲੇ, ਤੁਸੀਂ ਮੰਨ ਲਓ ਵੀ ਜੋਖ ਸਕਦੇ ਆ, ਮਿਣ ਸਕਦੇ ਆ। ਆਹ ਥਣ ਵੇਖੋ ਲੱਗਾ ਇਹਨੂੰ ਤੇ ਭਲਵਾਨਾਂ ਵਰਗੀ ਆ। ਜਗਰਾ ਇੱਕ ਗੇੜਾ ਕਢਾਈਏ ਹੋਰ ਵੀਰੇ, ਕਿਉਂਕਿ ਕਰਾ ਦੇ ਮੇਰਾ ਭਰਾ ਤਸੱਲੀਆਂ, ਕਿਉਂਕਿ ਆਪਾਂ ਰੁਪਈਏ ਵੱਟਣੇ ਆ ਤੇ ਅਗਲੇ ਨੇ ਇਹਦੀ ਤਸੱਲੀ ਕਰਕੇ ਦੁੱਧ ਦੀ ਖਰੀਦਦਾਰੀ ਕਰਨੀ ਆ, ਹਨਾ।
ਹਾਂਜੀ ਹਾਂਜੀ,
ਵੇਖੋ ਸੱਜਣੋ, ਬੜੀ ਮੰਨ ਲਓ ਵੀ ਵੱਡੀ ਵੈੜ ਤੁਹਾਨੂੰ ਲੇਵੇ ਵਾਲੇ ਪੱਖ ਤੋਂ ਲੈ ਕੇ ਸਰੀਰਕ ਬਣਤਰ ਤੇ ਸਾਂਭੀ ਵੀ ਕਿਸੇ ਨੇ ਪੂਰੀ ਚੰਗੀ।
ਬਹੁਤ ਬਹੁਤ ਜ਼ਿਆਦਾ ਚੰਗੀ ਸਾਂਭੀ ਗਈ।
ਹਾਂ, ਇਹ ਨਹੀਂ ਗੱਲ ਵੀ ਲੱਸੀ ਫਿੱਕੀ ਆ, ਪੂਰੀ ਜਾਨ।
ਲਈ ਵੀ ਆਪਾਂ ਕਿਸੇ ਸ਼ੈੱਡ ਚੋਂ ਹੀ।
ਅੱਛਾ, ਫਾਰਮ ਦੀ ਗਾਂ ਸੱਜਣੋ, ਵੇਖੋ ਮੱਲਾਂ ਵਰਗੀ ਆ ਤੇ ਆ ਕੇ ਵੇਖਿਓ, ਪਸੰਦ ਆਊਗੀ।
ਹਾਂਜੀ ਹਾਂਜੀ ਹਾਂਜੀ,
ਤੇ ਸਾਹਿਬ ਇਹਦਾ ਰੇਟ ਫਿਰ?
ਰੇਟ ਜੋ ਮਰਜ਼ੀ ਕਰਕੇ ਇੱਕ ਪੰਜ ਕਰ ਲਗੇ, ਦਸ ਕਰ ਲਗੇ, ਪੂਰੇ ਲੱਖ ਦੀ ਆਪਾਂ ਦੇ ਦਾਂਗੇ।
ਹਾਂਜੀ, ਪੂਰੇ ਲੱਖ ਚੋਂ ਪਿਆਰ ਮੁਹੱਬਤ ਕਰ ਦਈਏ ਹਨਾ, ਥੋੜਾ ਬਹੁਤਾ ਕਰ ਦਈਏ
ਉਹਦੇ ਵਿੱਚ ਮਾ ਮਾਨਤਾਨ ਕਰ ਦਾਂਗੇ, ਕਰ ਦਾਂਗੇ ਕਰ ਦਾਂਗੇ। ਦੋ ਹਜ਼ਾਰ ਹੋਰ ਛੱਡ ਦੇ ਹੋਰ।
ਅਠਾਨਵੇਂ ਹਜ਼ਾਰ ਦੀ।
ਹਾਂਜੀ,
ਤੇ ਬਾਕੀ ਜਿਹੜਾ ਫੋਨ ਲਾਊਗਾ ਮਾੜਾ ਮੋਟ, ਚਲੋ ਆਏ ਘਰੇ ਦਾ ਪਿਆਰ ਮੁਹੱਬਤ ਹੋ ਜੂ ਹਨਾ।
ਉਹਦਾ ਨਹੀਂ ਮਾਨਤਾਨ ਕਰਾਂਗੇ। ਹਾਂਜੀ ਹਾਂਜੀ, ਉਹ ਕਰਾਂਗੇ ਜ਼ਰੂਰ।
ਨਹੀਂ, ਧੰਨਵਾਦ। ਆ ਜਾ, ਉਹ ਆਪਾਂ ਝੋਟੀ ਵਿਖਾਈਏ ਆਪਣੀ। ਇਹ ਕਿਹੜਾ ਸੂਆ?
ਇਹ ਵੀ ਤੀਜਾ ਸੂਆ।
ਇਹ ਵੀ ਤੀਜਾ ਸੂਆ, ਓਕੇ ਰਿਪੋਰਟ ਜਮਾ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਤੀਸਰਾ ਸੂਆ ਸੂਈ ਆ। ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨਾ ਦੁੱਧ ਆ?
ਇਹ ਸੂਈ ਆ ਵੀਹਾਂ ਕੁ ਦਿਨਾਂ ਦੀ, ਵੀਹ ਦਿਨ ਸੂਈ ਹੋ ਗਏ ਇਹਨੂੰ।
ਠੀਕ ਆ, ਓਕੇ, ਵੀਹਾਂ ਦਿਨਾਂ ਦੀ ਸੂਈ, ਮਗਰ ਕੱਟੀ। ਪੁੱਤ ਪਾਸੇ ਹੋ ਜਾ, ਥੋੜੇ ਤੋਂ ਡਰਦੀ ਆ ਸੋਨੇ।
ਮਗਰ ਹਾਂ,
ਠੀਕ ਆ, ਮਗਰ ਆ ਗਈ ਕੱਟੀ, ਤੀਜਾ ਸੂਆ ਤੇ ਵੀਹਾਂ ਦਿਨਾਂ ਦੀ ਸੂਈ ਆ ਕਰਮਾਂ ਵਾਲੀ।
ਮਗਰ ਕੱਟੀ। ਹਾਂਜੀ ਹਾਂਜੀ,
ਤੇ ਦੁੱਧ ਇਹਦੇ ਕੋਲੇ ਜਿਹੜਾ
ਦੁੱਧ ਇਹਦੇ ਥੱਲੇ ਹੋਊਗਾ ਬਾਰਾਂ ਲੀਟਰ ਹੁਣ,
ਬਾਰਾਂ ਕੋਈ ਵੀ ਆ ਜੇ, ਦੁੱਧ ਨੂੰ ਖਰੀ ਆ ਹਨਾ।
ਜੋ ਜਿਹੜਾ ਮਰਜ਼ੀ ਆ। ਬਹੁਤ ਜ਼ਿਆਦੀ ਥੋੜੀ ਚੱਡੇ ਦੀ ਥੋੜੀ ਚੋਰ ਆ, ਬਾਕੀ ਦੁੱਧ ਨੂੰ ਬਹੁਤ ਚੰਗੀ ਆ।
ਹਾਂ, ਵੀ ਚੱਡਾ ਨਹੀਂ ਵਿਖਾਉਂਦੀ ਉਹਨਾਂ।
ਹਾਂ, ਪੂਰੀ ਪੂਰੀ ਪੂਰੇ ਆ ਬਰਾਬਰ ਹੋਣਗੇ ਤੁਹਾਨੂੰ।
ਤੇ ਸਾਈਡ ਸੂਟ ਪੂਰੀ ਜਮਾ। ਤੇ ਮਾੜੀ ਜੀ ਤੋਰ ਕਰਾ ਦਈਏ ਚੈੱਕ ਜੇ ਨਾ ਡਰੇ।
ਜ਼ਰੂਰ ਜ਼ਰੂਰ, ਨਹੀਂ ਡਰ ਕੋਈ ਬਾਈ ਕਰਾਉਣੀ ਤੇ ਹੈਗੀ ਆ, ਪਰ ਡਰੇ ਵੀ ਤਾਂ ਵੀ ਤੇ
ਠੀਕ ਆ, ਨਹੀਂ ਮੈਂ ਕਿਹਾ ਚੱਲ ਵੀ ਫੇਰ ਵੀ ਚੱਲ ਪੁੱਤ ਚੱਲ, ਕੁਛ ਨਹੀਂ ਆਂਦੇ ਤੈਨੂੰ। ਥੋੜੀ ਜਿਹੀ ਸੱਜਣੋ ਡਰਦੀ ਆ, ਮੈਂ ਨਾ ਜਵਾਕਾਂ ਜਵੂਕਾਂ ਤੋਂ ਕਰਕੇ ਇੱਕ ਨਵੇਂ ਥਾਂ ਅੰਦਰੋਂ ਕੱਢ ਕੇ ਲਿਆ ਕੇ ਇੱਥੇ ਬਾਹਰ ਖੁੱਲੇ ਥਾਂ ਬੰਨੀ ਆ, ਤੇ ਉਹਦਾ ਕਰਕੇ ਵੀ ਥੋੜੀ ਜਿਹੀ ਡਰਦੀ ਆ। ਬੰਨ ਦਿਓ ਸਾਹਿਬ, ਕੱਟੀ ਤੇ ਹੀ ਬੰਨ ਦਿਓ ਭਾਵਾਂ।
ਉੱਥੇ ਬੰਨ।
ਉਹ ਚੁੱਕ ਜੀ ਉਹਨਾਂ ਬੰਨ ਉਹਨਾਂ ਪਰ ਕੱਟੀ।
ਉੱਤੇ ਬੰਨੀ ਨਹੀਂ ਸਗੋਂ ਚੁੰਗਦੀ ਹੁੰਦੀ, ਦੂਰ ਬੰਨੀ ਚੁੰਗਦੀ ਹੁੰਦੀ ਆ।
ਆਹੋ, ਆਹ ਸਹੀ ਗੱਲ ਆ, ਮੂੰਹ ਨੇ ਪਹੁੰਚਣਾ।
ਹਾਂ, ਉੱਥੇ ਤਾਂ ਮੂੰਹ ਹੀ ਨਹੀਂ ਪਹੁੰਚਣਾ।
ਨਾ ਪੁੱਤ, ਤੈਨੂੰ ਕੀ ਆਖਣਾ?
ਬਸ ਪੁੱਤ ਬਸ, ਕੁਛ ਨਹੀਂ ਆਂਦੇ ਤੈਨੂੰ। ਤੇ ਜਗਰਾਜ ਵੀਰੇ, ਚੋਣ ਚਾਨ ਦੀ ਸੌ ਦੀ ਸੌ ਨਾ, ਰੇਟ ਇਹਦਾ ਉੜਦੀਆਂ ਜਾਣ ਵਾਲਾ ਕਿੰਨੇ ਦੀ?
ਚੋਣ ਚਾਣ ਬਹੁਤ ਚੰਗੀ, ਉੜਦੀਆਂ ਵਾਲਾ ਕਰਨਾ।
ਯੈਸ ਨੋ?
ਸੱਤਰ ਹਜ਼ਾਰ ਰੁਪਈਆ, ਸੱਤਰ ਚੋਂ ਤਿੰਨ ਹਜ਼ਾਰ ਡਾ ਦੋ,
ਸਤਾਹਠ ਹਜ਼ਾਰ ਦੀ।
ਸਤਾਹਠ ਹਜ਼ਾਰ ਦੀ ਦੇ ਦਾਂਗੇ। ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ ਆਏਗਾ।
ਸਤਾਹਠ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂ, ਇੱਕ ਦੀਆਂ ਦੋ ਜਾਣੀਆਂ।
ਤਾਜੀ ਸੂਈ ਮੈਂ, ਇੱਕ ਦੀਆਂ ਦੋ ਤੇ ਦੁੱਧ ਵੀ ਬਾਰਾਂ ਲੀਟਰ ਮਿਣ ਕੇ ਲੈ ਜੇ।
ਹਾਂ, ਜਿਹੜਾ ਮਰਜ਼ੀ ਚੋ ਕੇ ਤਸੱਲੀ ਕਰੇ।
ਕਿਆ ਬਾਤ ਆ ਫੇਰ ਤਾਂ ਹਨਾ। ਦੁੱਧ ਤੇ ਲਾਉਣ ਵਾਲੇ ਬੰਦੇ ਨੂੰ ਮਾੜੀ ਤਾਂ ਨਹੀਂ ਹਨਾ।
ਬਹੁਤ ਚੰਗੀ, ਬਹੁਤ ਚੰਗੀ, ਬਹੁਤ ਚੰਗੀ।
ਫਿਰ ਦੁੱਧ ਦੋ ਤਿੰਨ ਮਹੀਨੇ ਪੀ ਕੇ ਵੀ ਓਕੇ ਰਿਪੋਰਟ ਕੰਮ।
ਓਕੇ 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 ਆ ਕਿ ਵਜਨ ਵੱਟੇ ਦੀ ਮੈਂ
ਹਾਂ, ਵਜਨ ਵੱਟ ਦੀ, ਮਗਰ ਵੀ ਕੱਟੀ।
ਮਗਰ ਬਹੁਤ ਚੰਗੀ ਕੱਟੀ ਆ।
ਠੀਕ ਆ। ਤੇ ਆ ਜਾਈਏ ਆਪਾਂ ਵੈੜ ਤੇ ਕਿਰਾ ਹੁਣ। ਤੇ ਇਹਦਾ ਕੀ ਲੇਖਾ ਜੋਖਾ ਵੈੜ ਜੀ ਦਾ?
ਇਹ ਵੀ ਅੱਠਾਂ ਦਿਨਾਂ ਸੂਈ ਆ, ਮੈਂ ਨਾੜੂ ਨਾਲ ਆ।
ਠੀਕ ਹੈ, ਇੱਕ ਹਫ਼ਤੇ ਦੀ ਸੂਈ ਆ ਹਨਾ।
ਹਾਂ, ਮੂੰਹੋਂ ਪਿਓਰ ਚਾਰ ਦੰਦ, ਪੂਰੀ ਚੌਕੀ ਪਿਓਰ।
ਠੀਕ ਆ। ਮੂੰਹੋਂ ਚੌਗੀ। ਹਾਂ, ਓਕੇ।
ਜਿਹੜਾ ਮਰਜ਼ੀ ਕੋਈ ਵੀਰ ਭਰਾ ਕੇ ਵੇਖ ਕੇ ਆਪਦੀ ਲੈ ਜਾ।
ਆਪਦੇ ਦੰਦ ਪੱਟ ਕੇ ਲੈ ਜੇ।
ਹਾਂ, ਵੇਖ ਕੇ ਲੈ ਜੇ।
ਠੀਕ ਆ।
ਹਾਂਜੀ, ਦੁੱਧ ਆਊਗਾ ਤੇਰਾਂ ਲੀਟਰ ਇਸ ਲਈ ਹੁਣ, ਬਾਰਾਂ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੈ।
ਤੇ ਦੁੱਧ ਇਹਦੇ ਕੋਲੇ? ਠੀਕ ਆ, ਤੇਰਾਂ ਦੁੱਧ ਹੋਊਗਾ।
ਚੌਦਾਂ ਪੰਦਰਾਂ ਕਿਲੋ ਦੁੱਧ ਦੇ ਜੂਗੀ।
ਬਾਰਾਂ ਮੰਨ ਕੇ। ਚੋਣ ਚਾਨ ਨੂੰ ਮਿੱਠੀ।
ਚੋਣ ਚਾਨ ਨੂੰ ਵਧੀਆ, ਇਸ ਤਰ੍ਹਾਂ ਬੱਚਿਆਂ ਕਰਕੇ ਕਾਹਲੀ ਪੈਂਦੀ ਉੱਪਰੇ ਥਾਂ ਕਰਕੇ, ਉਦਾਂ ਚੋਣ ਚਾਨ ਨੂੰ ਕੋਈ ਚੱਕਰ ਨੀ, ਜੂੜ ਪਾ ਕੇ ਜਦੋਂ ਮਰਜ਼ੀ ਚੋਲੋ, ਕੋਈ ਚੱਕਰ ਹੀ ਨਹੀਂ।
ਹਾਂ ਹਾਂ, ਜਦੋਂ ਮਰਜ਼ੀ ਚੋਲੋ। ਤੋਰ ਇਹਦੀ ਵੀ ਕਰਾ ਚੈੱਕ। ਲਓ ਵੀ ਸੱਜਣੋ, ਸੂਆ ਇਹ ਪਹਿਲਾ ਕਿ ਦੂਜਾ?
ਪਹਿਲਾ ਪਹਿਲਾ
ਪਲੂਣ ਸੂਈ ਵਹਿੜ ਆ, ਮੂੰਹੋਂ ਚਾਰ ਦੰਦ ਤੇ ਦੁੱਧ ਤੇਰਾਂ ਤੇ ਬਾਰਾਂ ਮੰਨ ਕੇ ਸੌਦਾ ਕਰ ਲਿਓ। ਤੇ ਥੋੜੀ ਜੀ ਇੱਥੇ ਮੈਂ ਤੁਹਾਨੂੰ ਜਿਵੇਂ ਦੱਸਿਆ ਨਾ ਵੀ ਬਾਹਰ ਉੱਪਰੇ ਥਾਂ ਬੰਨੀਆਂ ਕਰਕੇ ਤੇ ਅੰਦਰ ਖੜੇ ਸੀ ਜਾਨਵਰ ਤੇ ਬਾਹਰ ਅਲੱਗ ਕੀਤੇ ਦੂਜੇ ਪਸ਼ੂਆਂ ਨਾਲ, ਤੇ ਥੋੜੇ ਜਿਹੇ ਕਾਲੇ ਪੈਂਦੇ ਆ।
ਆ ਬੱਚਾ ਬਸ ਉਹ ਅੰਦਰ ਹੀ ਨਾ, ਅੰਦਰ ਗਾਵਾਂ ਨਿਕਲ
ਬਾਕੀ ਚਮਕਦਮ ਕਾਲੀ ਵੱਛੀ ਆ ਤੇ ਵੇਲ ਬਹੁਤ ਆ ਤੇ ਕੱਦ ਚੰਗਾ ਵਾ, ਵੇਖੋ।
ਅੱਗੇ ਲਾ।
ਹਾਂ, ਤੇ ਬੱਚੇ ਦਾ ਬਾਹਲਾ ਕਰਦੀ ਹੈ ਹਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੇ ਬੱਚੇ ਦਾ ਕਰ
ਪਹਿਲਾਂ ਨਾ ਨਾ ਪਹਿਲਾਂ ਵਹਿੜਾਂ ਵੱਧ ਕਰਦੀਆਂ ਹੁੰਦੀਆਂ ਹਨਾ,
ਆ।
ਹਾਂਜੀ ਹਾਂਜੀ।
ਜਦੋਂ ਗਾਂ ਹੋਰ ਸੂਏ ਸੂਗੀ ਫਿਰ ਘਟ ਜਾਂਦਾ ਪਸ਼ੂ ਦਾ ਥੋੜਾ ਜਿਹਾ ਵਾਕਿਆ ਹੀ।
ਫਿਰ ਕੱਢ ਆ ਫਰਕ ਪਾਈ ਨਾ,
ਤੇ ਥਣ ਕੱਢਦੀ ਪੂਰਾ, ਬਾਕੀ ਆਪਾਂ ਚੂਣੇ ਹੀ ਅਸਕਰ ਕਿਹੜਾ ਗੱਭਣ ਆ ਹਨਾ।
ਪੂਰਾ ਪੂਰਾ ਚਵਾਈ ਹੋਈ ਦੀ। ਹਾਂ ਹਾਂ, ਨਾ
ਆ ਵੇਖੋ ਸੱਜਣੋ, ਥਣ ਹੈ ਨਾ ਕਿਆ ਬਾਤ ਵਾਲਾ, ਤੇ ਇਹਦਾ ਤਾਂ ਕੋਈ ਓੜਾ ਬੰਨਾ ਹੀ ਨਹੀਂ।
ਨਾਲੇ ਇੰਨੇ ਮੂੰਹ ਨਾਲ ਪੂਰੀ ਵੱਛੀ ਦੀ ਤੇ
ਤੇ ਇਹਦਾ ਰੇਟ ਫਿਰ ਸ਼ਾਹ ਜੀ?
ਮੁੱਲ ਪੰਜਾਹ,
ਹਾਂਜੀ,
ਛਿਆਲੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ
ਮੁੱਲ ਕਰਦੇ ਇਹਦਾ ਆਪਾਂ ਪੰਜਾਹ ਹਜ਼ਾਰ ਰੁਪਈਆ ਤੇ ਛਿਆਲੀ ਹਜ਼ਾਰ ਦੀ ਵੈੜ ਦੇ ਦਿਆਂਗੇ, ਬਾਰਾਂ ਲੀਟਰ ਦੁੱਧ ਆ, ਕੋਈ ਵੀ ਆ ਜੇ।
ਆ ਦੇ ਦਿਆਂਗੇ। ਹਾਂ, ਬਾਕੀ ਦੁੱਧ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਆ, ਓਕੇ ਰਿਪੋਰਟ। ਲਓ ਵੀ ਸੱਜਣੋ, ਮੂੰਹ ਚਾਰ ਦੰਦ ਤੇ ਪਲੂਣ ਸੂਈ, ਇਹ ਸੂਈ ਆ ਤੀਜਾ ਸੂਆ, ਛੱਡ ਵਾਲੀ ਵੱਡੀ ਵੈੜ, ਤੇ ਜਿਹੜੀ ਝੋਟੀ ਆ ਉਹ ਵੀ ਮੱਝ ਆਪਣੀ ਤੀਜਾ ਸੂਆ ਭਾਊ ਜਗਰਾਜ ਕੋਲੇ ਸੂਈ ਆ ਘਰਿਆਲੇ ਨਗਰ ਦੇ ਵਿੱਚ।
ਹਾਂ।
ਇਹ ਤਿੰਨ ਜਾਨਵਰ ਘਰਿਆਲੇ ਜਗਰਾਜ ਵੀਰ ਦੇ ਕੋਲੇ ਵਿਕਾਊ ਆ ਇਸ ਵੇਲੇ, ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵੀਰ ਦਾ, ਤੇ ਆ ਕੇ ਵੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।